ਜਪ ਜੀ ਸਾਹਿਬ ਗੁਰ ਇਕ ਓੰਕਾਰ ਸਤਨਾ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚੀ ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖਵਾਰੀ ਚੁੱਪੇ ਚੁੱਪ ਨਾ ਹੋਵਈ ਜੀ ਲੋਈ ਰਹਾ ਲੁਕਤਾ ਭੁਖਿਆ ਭੁਖ ਨਾ ਉਤਰੀ ਜੇ ਜਨਮਾ ਪੁਰਲਾ ਪਾ ਸਸ ਸਿ ਸੰਯਾਨ ਪਾ ਲਖ ਹੋਈ ਤਾਂ ਇੱਕ ਨਾ ਚੱਲੇ ਨਾ ਇਹ ਸੱਚਿਆ ਰਹੀ ਹੈ ਕਿ ਕੁੜੇ ਟੁੱਟੇ ਕਾਲੀ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾ ਜੀ ਹੁਕਮੀ ਹੋਵਨ ਆਕਾਸ ਹੁਕਮ ਨਾ ਕਹੀ ਆ ਜਾ ਹੁਕਮੀ ਹੋਵਨ ਜੀ ਹੁਕਮ ਲੈ ਬੜਿਆਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਉਂ ਇੱਕ ਨਾ ਹੁਕਮੀ ਬਖਸੀਸ ਇੱਕ ਹੁਕਮੀ ਸਦਾ ਪਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੇ 부ਛੈ ਤਾਂ ਹੋਵੇਂ ਕਹਿ ਨਾ ਕਾਵੇ ਕੋ ਤਾਨ ਹੋਵੇ ਕਿਸ ਤਾਨ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾ ਕਾਵੇ ਕੋ ਗਦਿਆ ਵਿਖੰਬ ਵਿਚਾਰ ਗਾਵੇ ਕੋ ਸਾਧ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਆਸਰਾ ਹਜ਼ੂਰ ਕਥਨਾ ਕਥੀ ਨਾ ਆਵੇ ਤੋੜ ਕਥ ਕਥ ਕਥੀ ਕੋਹੀ ਕੋਟ ਕੋ ਦਿੰਦਾ ਦੇ ਲੈਂਦੇ ਥਕ ਪਾਹੇ ਜੁਗਾਂ ਜੁਗੰਤਰ ਖਾਈ ਖਾਹੇ ਹੁਕਮੇ ਹੁਕਮ ਚਲਾਏ ਰਾਹ ਨਾਮ ਤੇ ਵਿਕਸੇ ਬੇਪਰਵਾ ਸਾਚਾ ਸਾਹਿਬ ਸਾਚ ਨਾਏ ਆਕਿਆ ਪਾਉ ਅਫਾਰੀ ਹੱਥੇ ਮੰਗੇ ਦੇਹ ਦੇ ਦਾਤ ਕਰੇ ਦਾਤਾ ਫੇਰ ਕੇ ਅਗੇ ਰੱਖੀ ਐ ਜਿਤ ਦਿਸੈ ਦਰਬਾਰ ਮੂੰਹਾਂ ਕੇ ਬੋਲਣ ਬੋਲੀ ਐ ਜਿਤ ਸੁਣ ਕਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਇਵੇਂ ਜਾਣੀਏ ਸਭ ਆਪੇ ਸਚਿਆਰੇ ਆਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪਨਿਰੰਜਨ ਸੋਏ ਜਿਨ세 ਵੇ ਆਤਿਨ ਪਾਇਆ ਨਾਨਕ ਗਾਵੀਏ ਗੁਨੀ ਨਿਭਾਨੇ ਗਾਵੀਏ ਸੁਣੀਏ ਮਨ ਰੱਖੀਏ ਪਾਉ ਸੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹੀ ਅਸਮਾਈ ਗੁਰੇਸ਼ਰ ਗੁਰ ਕੋ ਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋਂ ਜਾਣਾ ਆਖਾ ਨਹੀਂ ਤਹਿਨਾ ਕਥਨ ਨਜਾਈ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾਇਕਿ ਦਾਤਾ ਸੋ ਮੈਂ ਇਸ ਰਿ ਨਗਾ ਤੀਰਤ ਨਾਵਾ ਜੇਤ ਸ ਪਾਵਾਂ ਵਿਣ ਪਾਣੀ ਕੀ ਨਾਇਕ ਜੀ ਜੇ ਤਿਸ ਠੋ ਪਾਈ ਵੇਖਾਂ ਵਿਣ ਕਰਮਾ ਕੀ ਮਿਲੇ ਲੈ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੋ ਗੁਰਾ ਇੱਕ ਦੇਹ 부ਝਾਈ ਸਬਨਾ ਦੀ ਅੰਕਾਰ ਇੱਕ ਦਾਤਾ ਸੁ ਮੈਂ ਵਿਸਰ ਨ ਜਾ ਜੇ ਜੋ ਬਚਾਰੇ ਆਰ ਜਾ ਉਹ ਦਸੋਨੀ ਹੋ ਨਵਾ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ ਚੰਗਾ ਨਾ ਰਖਾਏ ਕੇ ਜਸਕੀਰਤ ਜਗਲੇ ਇਤਸ ਨਦਰ ਨਾਇ ਵਈ ਤਾਂ ਬਾਤ ਮ ਪੁੱਛੇ ਕੀ ਗੀਤਾ ਅੰਦਰ ਕੀ ਟਕਰ ਦੋਸੀ ਦੋਸਤ ਰਹੇ ਨਾਨਕ ਨਿਰਗੁਣ ਗੁਣ ਕਰੇ ਬੁਰ ਬਖਿਆ ਗੁਣ ਦੇ ਤੇ ਹਾ ਕੋਈ ਨਾ ਸੋਚੀ ਜੇ ਇਸ ਗੁਣ ਕੋਈ ਕਰੇ ਸੁਣੇ ਸਿਧ ਪੀਰ ਸੁਰਨਾਥ ਸੁਣੇ ਕਰਤ ਤਵਲਿਆ ਕਾਸੀ ਸੁਣੇ ਦੀਪ ਲੋ ਪਾਤਲ ਸੁਣੇ ਕੋਨਾ ਸਕੇ ਕਾਲ ਨਾਨਕ ਪਗ ਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸ ਸੁਣੇ ਇਸਰ ਬਰਮਾ ਇੰਦ ਸੁਣੇ ਮੁਕਸਲਾ ਹੁਨ ਮਨ ਸੁਣੇ ਜੋ ਕੁਝ ਗੁਗਤ ਤਨ ਤੇ ਸੁਣੇ ਐ ਸਾਸਤ ਸੁਰਤ ਵੇਖੇ ਨਾਨਕ ਪਗ ਤਾਂ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸਿ ਸੁਣੇ ਸਤ ਸੰਤੋਖ ਗਿਆਨ ਸੁਣੇ ਅਠਸਤ ਕਾਇ ਸਿਨਾਦੇ ਸੁਣੇ ਪੜ ਪੜ ਪਾਵੇਂ ਮਾਨ ਸੁਣੇ ਲਾਭ ਸਹਿਜ ਧਿਆਨ ਜੀ ਨਾਨਕ ਪਗ ਤਾਂ ਸਦਾ ਵਿਗਾਸ ਸੁਣਿਆ ਦੂਤ ਪਾਪ ਕੋ ਨਾ ਸੀ ਸੁਣਿਆ ਸਰਾ ਗੁਨਾਹ ਕੇ ਸਾ ਸੁਣਿਆ ਸੇਖ ਤੀਰ ਪਾਸਾ ਸੁਣਿਆ ਅੰधे ਪਾ ਮੇ ਰਹੂ ਸੁਣਿਆ ਹਾਥ ਹੋਵੇ ਅਸਗਾ ਨਾਨਕ ਪਗ ਤਾਂ ਸਦਾ ਵਿਗਾ ਸੁਣਿਆ ਦੂਤ ਪਾਪ ਕੋ ਨਾ ਸੀ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਤੋ ਛੁਟਾਈ ਕਾਗਜ਼ ਕਲਮ ਨਾ ਲਿਖਣ ਹਾਰ ਮੰਨੇ ਕਾਗਜ਼ ਕਰਮ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਨ ਕੀ ਸੋਧ ਮੰਨੇ ਮੂੰਹ ਚੋਟਾ ਨਾ ਖਾਏ ਮੰਨੇ ਜਮ ਕੈ ਸਾਥ ਨਾ ਜਾਏ ऐसा नाम निरंजन होवे जेको मन जाने मन कोई मन ने मार्ग ठाक ना पाए मन ने पतसु परिघटी जाए मन ने मग ना चले पंथ मन ने कर्म से थी संमत ऐसा नाम निरंजन होवे जेको मन जाने मन कोई ਮੰਨੇ ਪਾਵੇਂ ਮੋਖ ਦਵਾਰ ਮੰਨੇ ਪਰਵਰਸਾਹਾਰੇ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਮ ਕੀ ਪਗਨਾ ਵਿਕਰੀ ਐਸਾ ਨਾਮ ਨਿਰੰਝਨ ਹੋਏ ਜੀ ਕੋ ਮਨ ਜਾਣੇ ਕੋਈ ਪੰਜ ਪਰਾਨ ਪੰਜ ਪਰਥਾਂ ਪੰਚੇ ਪਾਵੇਂ ਦਰ ਗਹਿ ਮੋਹਾਨੇ ਪੰਚੇ ਸੋਹ ਹੈ ਦਰ ਰਾਜਾਂ ਬੂਰੇ ਇਕ ਧਿਆਨ ਦੇ ਕੋ ਕਹ ਕਰੇ ਵਿਚਾਰ ਕਰਤੇ ਕ ਕਰੇ ਨਹੀ ਸੁਮਾਰੀ ਤੌਲ ਤਰਮ ਦਇਆ ਕਾ ਪੂਤ ਸੰਤੋਖ ਖਾਪ ਰਖਿਆ ਜਿਨ ਸੂਧ ਤੇ ਜੇ ਕੋ 부ਜੈ ਹੋਵੇ ਸਚਿਆਰ ਕਬਲੇ ਉਪਰ ਕੀ ਤਾਪਾ ਰਤੀ ਹੂਰ ਪਰ ਹੂਰ ਹੂਰ ਕ੍ਰਿਸਤੀ ਪਾਰ ਤਲ ਸਭ ਜੋ ਜੀ ਜਾਤ ਰੰਗਾ ਕੇ ਨਾਮ ਸਬ ਨਾਲ ਲਿਖਿਆ ਗੁੜੀ ਕਲਾ ਮੇਹੂ ਲੇਖਾ ਲਿਖ ਜਾਣੇ ਕੋਈ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸੁਆਲੇ ਹਰੂਫ ਕੀ ਤੀਦਾਂ ਜਾਣੇ ਕੋਈ ਕੀਤਾ ਪਸਾਉ ਇੱਕੋ ਕਵਲ ਇਸ ਤੇ ਹੋਈ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਾ ਜਾਏ ਇਕ ਵਾਰ ਜੋ ਤੁਤ ਪਾਵੇ ਸਾਈ ਭਲੀ ਕਾ ਤੂੰ ਸਦਾ ਸਲਾਮਤ ਮਿਰਨ ਕਾ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਸਤਿਪਤਾ असंक ग्रंथ मुख वेद पाठ असंक जोग मन रहेगा असंक भगत गुण ज्ञान विचार असंक सती असंक दातार असंक सूर मु पंख सा असंक मौनली विलायकारी कुदरत कवन कहा विचार वारम जा एक वार जो तुद तो पा साई पलिका तो सदा तेर का असंख मूर्ख अंध को असंख चोर हराम को असंख मर कर जाहे जो असंख गल बड हत्या कमाहे असंख पापी पाप कर जाहे ਅਸੰਖ ਕੂੜੇ ਆਰ ਕੂੜੇ ਫਿਰਾਹੀ ਅਸੰਖ ਮਲੇ ਛਲ ਪਖ ਖਾਹੀ ਅਸੰਖ ਨਿੰਦਕ ਸਿਰ ਕਰ ਹੈ ਪਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਦ ਪਾਵੇ ਸਾਈ ਪਲੀ ਕਾ ਸਦਾ ਸਲਾਮਤ ਨਿਰੰਕਾ ਅਸੰਖ ਨਾ ਅਸੰਖ ਥਾ ਅਗਾਮੀ ਅਗਾਮੀ ਅਸੰਖ ਲੋ ਅਸੰ ਕਹੈ ਸਿਰ ਪਾਰ ਹੋ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲੇਖਣ ਬੋਲਣ ਬਾ ਅਖਰਾ ਸਿਰ ਸੰਜੋਗ ਵਖਾ ਜਿਨੇ ਲਿਖੇ ਤੇ ਸਿਰ ਨਾਏ ਜੇ ਫਰਮਾਏ ਤੇ ਤੇ ਵਪਾਹੀ ਜੇ ਤਾ ਕੀਤਾ ਤੇ ਤਾ ਨਾ ਰਤ ਕਵਣ ਕਹਾਵੀ ਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਆਵੇ ਸਾਈ ਭਲੀ ਕਾ ਤੂੰ ਸਦਾ ਸਲਾਮਤ ਰਹੰਤ ਕਾ ਪਰਿਐ ਹੱਥ ਪੈਰ ਤਨ ਦੇ ਪਾਣੀ ਤੋਤਰ ਉਤਰਸ ਕੇ ਮੂਤ ਫਲੀਤੀ ਕਪੜ ਹੋਏ ਦੇ ਸਾਹ ਹਲਈਏ ਤੋਈ ਫਰੀਏ ਮਤ ਪਾਪਾ ਕੈ ਸੰਗ ਓ ਤੋ ਕੈ ਨਾਵੇਂ ਕੈ ਰੰਗ ਪੁੰਨੀ ਪਾਪੀ ਆਖਣ ਨਾਹੀ ਕਰ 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 ਨਾ ਲਿਖ ਲੈ ਜਾ ਆਪੇ ਵੀ ਜਾ ਪੇ ਹੀ ਖਾਓ ਨਾਨਕ ਹੁਕਮੀ ਆਵੋ ਜਾ ਤੀਰਤ ਤਾਪ ਦਇਆ ਦਤ ਦਾ ਜੇ ਕੋ ਪਾਵੇ ਤਿਲ ਕਾ ਮਾ ਸੁਣਿਆ ਮੰਨਿਆ ਮਨ ਕੀ ਤਾ ਪਾਉ ਅੰਤਰ ਗਤ ਕੀ ਰਖ ਮਲ ਨਾ ਸਭ ਨੂੰ ਤੇਰੇ ਮੈਂ ਨਾਹੀ ਕੋਈ ਬਿਨ ਗੁਣ ਕੀ ਤੇ ਭਗਤ ਨਾ ਹੋ ਸਵਸਤਿ ਆਤ ਬਾਣੀ ਵਰਮਾਉ ਸਤ ਸੁਹਾਨ ਸਦਾ ਮਨ ਚਾਉ ਕਬਨ ਸੋ ਵੇਲਾ ਵਕਤ ਕਬਨ ਕਬਨ ਖੇਤ ਕਬਨ ਵਾਰੀ ਕਵਨ ਸੇ ਰੁੱਤਿ ਮਾਹੂ ਕਵਨ ਜਿਤ ਹੋਆ ਕਾਜ ਵੇਨ ਨ ਪਾਈਆ ਪੰਡਤੀਂ ਜੀ ਹੋਵੇ ਲਿਖ ਪੁਰਾਣ ਵਕਤ ਨ ਪਾਇਓ ਕਾਧੀਆਂ ਜੀ ਲਿਖਣੇ ਲੇਖ ਪੁਰਾਣੇ ਸਿਤਵਾਰ ਨਾ ਜੋਗੀ ਜਾਣ ਰੁੱਤਿ ਮਾਹੂ ਨ ਕੋ جا کرتا سر ٹھیکو ساجے اپے جان ہے سوئی کیم کرے آکھ کِو سالا ہیں کیوں ورنی کیج جا نانک دے آکھن سب کو آکھ اک دو اک سیاں وڈا صاحب ورٹی ناہی کیتا جاتا ہو میں نانک جی کو آ پاؤ جان

ਵੱਡਾ ਆਖੀਏ ਆਪੇ ਜਾਣੇ ਆਪੀ ਸਲਾਹੀ ਸਾਜ਼ਾਹੀ ਇਤੀ ਸੁਖ ਨਪਾਇਆ ਨਦੀਆਂ ਅਤੈ ਵਾਹ ਭਵੇਂ ਸਮੁੰਦਰ ਨਾ ਜਾਣੀਏ ਸਮੁੰਦਰ ਸਾ ਸੁਲਤਾਨਿਰ ਹਾਸਿਤੀ ਮਾਨ ਸਾਨੇ ਕਿਹੜੀ ਤੁਲਨਾ ਹੋਵਣੀ ਕਿ ਕਿਸ ਮੰਨੂ ਨਾ ਵੀਸਰੇ ਅੰਤ ਨਾ ਸਿਫਤੀ ਕਹਿਣਾ ਅੰਤ ਅੰਤ ਨਾ ਕਰੁਣਾ ਦੇਣੁ ਨਾਤੇ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਜਾਪੇ ਜੋ ਮਨ ਮੰਨ ਮਤੇ ਅੰਤ ਨਾ ਜਾਪੇ ਕੀਤਾ ਆਕਾਰ ਅੰਤ ਨਾ ਜਾਪੇ ਪਰਵਾਹ ਅੰਤ ਕਾਰਣ ਕੇਤੇ ਬਿਨ ਲਾਹੀ ਤਾਂ ਕੇ ਅੰਤ ਨ ਪਾਏ ਜਾਵੀ ਇਹ ਉਹ ਅੰਤ ਨਾ ਜਾਣ ਕੋ ਹੈ ਬਹੁਤਾ ਕਹੀਏ ਬਹੁਤਾ ਹੋਏ ਬਰਦਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਚਾ ਨਾ ਇਹ ਬੜਾ ਉੱਚਾ ਹੋਵੇ ਕੋਈ ਤਿਸੂਚੇ ਕੋ ਜਾਣ ਸੋਏ ਜੇ ਵੀੜੇ ਆਪ ਜਾਣ ਆਪ ਆਪ ਨਾਨਕ ਨਜ਼ਰੀ ਕਰਨੀ ਦਾਤ ਬਹੁਤਾ ਕਰਨ ਲਿਖਿਆ ਨਾ ਜਾਏ ਵੱਡਾ ਸਾਤਾ ਤਿਲ ਨਾ ਤੁਮਾਰੀ ਕੀਤੇ ਮੰਗੇ ਜੋ ਦੇ ਆਪ ਕੀਤਿਆਂ ਗਣਤ ਨਹੀਂ ਵਿਚਾਰ ਕੀਤੇ ਖੱਪ ਟੁੱਟਣੇ ਵੇਖਾ ਕੀਤੇ ਲਲ ਮੁਕਰ ਪਾਹੀ ਕੀਤੇ ਮੂਰਖ ਖਾਹੀ ਖਾਂ ਕੀਤਿਆਂ ਦੂਖ ਕੋ ਕਸਦਨਾ ਕੀਤੇ ਦਾਤ ਤੇਰੀ ਦਾਤਾ ਬੰਦ ਖਲਾਸੀ ਪਾਣੇ ਹੋਏ आंख न सके को जे कोखाय के आखन पाए वो जाने ज्यों मुख है आपे जाने आपे दें आंख से देखे से जिसन बक्षे सिपत साला मानि पद शादी पापुष पातिशार, अमूल गुण अमूल बापार ਅਮੁੱਲ ਪਾਏ ਮੁੱਲ ਕੰਡਾਰੇ ਅਮੁੱਲ ਆਵੇ ਅਮੁੱਲ ਲੈ ਜਾਣ ਅਮੁੱਲ ਪਾਏ ਅਮੁੱਲ ਸਮਾਹੇ ਅਮੁੱਲ ਧਰਮ ਮੁੱਲ ਦੀ ਬਾਣੀ ਮੁੱਲ ਤੋਂ ਅਮੁੱਲ ਪਰਿਮਾਨ ਅਮੁੱਲ ਬਖਸ਼ੀ ਸਮੁੱਲ ਨਿਸ਼ਾਨ ਮੁੱਲ ਕਰੂੰ ਅਮੁੱਲ ਫੁਰਿਨਾਈ ਅਮੁੱਲੋ ਅਮੁੱਲ ਆਖਿਆ ਨ ਜਾਏ ਆਖਿਆ ਰਹੇ ਲਿਵਲਾਈ आखें वेद पाठ पुराण आखें पढ़ी करें बखिया आखें बर्मे आखें इंद आख गोपी कै गोविंद आख इसर आखें सित आख दानव आखें देव आख सुर नरमुन गे आखें आखण पाए ਇਤੇ ਕਹਿ ਕੇ ਢੁੱਟ ਜਾਏ ਇਤੇ ਕੀਤੇ ਹੋਰ ਕਰ ਤਾ ਆਪਸ ਕੇ ਕੀਤੇ ਜੀਵਨ ਪਾਵੇ ਦੇਵਤ ਹੋਏ ਨਾਨਕ ਜਾਣ ਸਾਚਾ ਸੂਰ ਜੇ ਕੋ ਮਖੇ ਬੋਲ ਵਿਕਾਰ ਤਾ ਲਖੀਏ ਸਿਰ ਕਾ ਵਾਰਾਂ ਗਾਵਾ ਸੋਤਰ ਕੇ ਹਾਸੋ ਕਰਕੇ जितबे सर्व समान वाजे नाथ अनेक असंखा केते बावने हारे केते राग परिसों कहियन अन केते गावने हारे गावें तहुनो पौण पाणी बह संतर सावे राजा धर्म दुवारी ਦਾ ਮੈਂ ਚਿਤ ਗੁਪਤ ਲਿਖ ਜਾਣ ਲਿਖ ਲਿਖ ਤਰਨ ਵਿਚਾਰ ਗਾਵੇਂ ਇਹ ਸਰ ਬਰਮਾ ਦੇਵੀ ਸੋਹਣ ਸਦਾ ਸਵਾਰ ਗਾਵੇਂ ਇੰਦਿਲ ਦਾ ਸਣ ਬੈਠੇ ਦੇਵਤਿਆਂ ਦਰ ਨਾਲ ਗਾਵੇਂ ਸਿੱਧ ਸਮਾਥੀ ਅੰਦਰ ਗਾਵਨ ਸਾਧ ਵਿਚਾਰੀ ਗਾਵਨ ਜਤੀ ਸਤੀ ਸੰਤੋਖੀ गावन ਵੀ ਦੀਦਿ ਕਰਾਰੇ गावਨ ਪੰਡਤ ਪੜਨ ਰੱਖੀ ਸਦਜੁਗ-ਜੁਗ ਵੇਦਾਂ ਨਾਲੇ ਗਾਵੇ ਮੋਹਣੀਆਂ ਮਨਮੋਹ ਸਰਗਾਂ ਮਚ ਪਿਆ ਨਾਲੇ ਗਾਵਨ ਰਤਨੋ ਉਪਾਏ ਤੇਰੇ ਅਕਸ਼ਟ ਤੀਰਤ ਨਾਲੇ ਗਾਵੇ ਜੋਤ ਮਹਾਬਲ ਸੂਰਾ ਗਾਵੇ ਖਾਨੀਚ गावे ठंड मंडल वर पंडा कार्यकाल के कार तारे से तो न गावे जो तो पावन रते तेरे भगत रसाल होर के ते गा म से मैं चितना आवं नानक क्या विचारे ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਤੈਹੀ ਹੋਸੀ ਜਏ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਿਨਸੀ ਮਾਇਆ ਜਿਨ ਉਪਾਰ ਕਰ ਕਰ ਵੇਖੇ ਕੀਤਾ ਆਪਣਾ ਜੋਤਿਸ ਦੀਵਦਿਆ ਜੋ ਇਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾ ਸੋ ਪਾਤਸ਼ਾਹ ਸ਼ਾਹ ਪਤ ਸਾਧਨ ਕਰਹਿਣ ਰਜ਼ਾ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਬਿਪੂਤੇ ਇੰਥਾ ਕਾਲ ਕੁਵਾਰੀ ਕਾਇਆ ਜੁਗਤ ਦੰਦਾ ਪਰਤੀ ਆਈ ਪੰਥੀ ਸਗਲ ਜਮਾਤੀ ਮਨ ਜੀਤ ਜਗ ਜੀਤੇ ਆਦੇਸ ਸਿਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸੀ ਓਗ ਤੇ ਗਿਆਨ ਦਇਆ ਪੰਡਾਰਣ ਕਟ ਕਟ ਬਾਜੇ ਨਾਤੀ ਆਪਣਾਥ ਨਾਥੀ ਸਭ ਜਾਕੇ ਹਿਰਦ ਸਿਦਾਵਰਾ ਸਾ ਸੰਜੋਗ ਵੇਜੋਗ ਤੋਏ ਕਾਰ ਚਲਾਵੇ ਲੇਖ ਆਵੇ ਪਾਵੇ ਆਦੇਸ ਤੇ ਸਿਆਦੇਸ ਆਦ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਇੱਕੋ ਵੇਸੇ ਏ ਕਮਾਈ ਜੁਗਤ ਵਈ ਆਈ ਤਿੰ ਚੇਲੇ ਪਰਿਵਾਰ ਨੇ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਇ ਦੀ ਬਾਣੀ ਸਪਾਵੇ ਤੇ ਮੈਂ ਚਲਾਵੇ ਜਿਵ ਹੋਵੇ ਫੁਰਮਾਨੀ ਉਹ ਵਖੇ ਉਹਨਾ ਨਦਰ ਨਾ ਆਵੇ ਬੋਲ ਤਾਈ ਹੋ ਦਿਨਾਂ ਦੀ ਆਦੇਸ ਤੇ ਸਿਆਦੇਸ ਆਦ ਅਨੀਲ ਅਨਾਦੇ ਅਨਾਹਤ ਜੁਗ ਜੁਗ ਦੇਖੋ ਵੇਸੀ ਆਸਨ ਲੋਏ ਲੋਏ ਪੰਡਾ ਜੋ ਕਿ ਚਪਾਇਆ ਸੁਈ ਕਾਵਾ ਕਰ ਦੇਖ ਸਿਰਜਣਹਾਰ ਨਾਨਕ ਸੱਚੀ ਦੀ ਸਾਚੀ ਗਾ ਆਦੇਸਤ ਸਿਆਦੇਸ ਆਦ ਅਨੀਦੇ ਅਨਾਦੇ ਅਨਾਹਤ ਜੁਗ ਜੁਗ ਦੇਖੂ ਵੇਸ ਇਕ ਦੂਜੀ ਹੋ ਲੱਖ ਹੋਏ ਲੱਖ ਹੋਵੇ ਲੱਖ ਵੀਸੀ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗ ਦੀਸੀ तरा पत पबड़िया चढ़िया हुई सुनगलाया का नानक नदरी पाइं कूड़ी कूड़े कीस आखन जोर चुपे में जो जोर न ਜਮਾਲ ਮਨਸੂਰ ਜੋਰਨਾ ਸੁਰਤੀ ਗਿਆਨ ਵਿਚਾਰ ਜੋਰਨਾ ਜੁਗਤੀ ਛੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ ਰਾਤੀ ਰੁਤੀ ਥਿਤੀ ਵਾ ਪਗਨੇ ਪਾਣੀ ਅਗਨੀ ਪਤਾਲ ਇਸ ਵਿੱਚ ਤਰਤੀ ਥਾਪਰ ਕੀ ਧਰਮ ਸਾਰ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਹਨੇ ਕੇ ਅਨੰਤ ਕਰਮੀ ਕਰਮੀ ਹੋਏ ਵੀ ਚਾਰ ਸੱਚਾ ਆਪ ਸੱਚਾ ਦਰਵਾਜ਼ਾ ਤੇ ਸੋਨ ਪੰਜ ਪਰਵਾ ਨਦਰੀ ਕਰਮ ਪਵੇ ਨੀ ਸਾਂ ਲੈ ਕਛਤ ਕਾਈ ਓਥੇ ਪਾਏ ਨਾਨਕ ਕਿਆ ਜਾਪੇ ਜਾਏ ਕਰਮ ਖੰਡ ਗਿਆਨ ਖੰਡ ਕਾ ਆਖੂ ਕਰ ਕਿਤੇ ਪਵਨ ਪਾਣੀ ਬੈ ਸੰਤਰ ਕੀਤੇ ਆਨ ਮਹੇਸ ਕਿਤੇ ਬਰ ਮੇ ਕਾੜਤ ਕੜੀਏ ਰੂਪ ਰੰਗ ਕੀ ਦੇਸ ਕੀਤੀਆ ਕਰਮ ਭੂਮੀ ਮੇਰੇ ਕੀਤੇ ਕੀਤੇ ਤੂ ਉਪ ਸਿੱਧ ਪੁੱਤ ਨਾਥ ਕੇਤੇ ਕੇਤੇ ਦੇਵੀ ਵੇਸੇ ਕੇਤੇ ਦੇਵ ਤਾਨਵ ਮੁਨ ਕੇਤੇ ਕੇਤੇ ਰਤਨ ਸਮੰਤੇ ਕੇਤੀਆਂ ਖਾਣੇ ਕੇਤੀਆਂ ਬਾਣੀ ਕੇਤੇ ਬਾਤ ਨਰੰਦੇ ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾਨਕ ਤੇ ਗਿਆਨ ਖੰਡ ਮੈਂ ਗਿਆਨ ਪਰ ਚੰਦ ਤਿੱਥੈ ਨਾਦ ਬਿਨੋ ਕੋੜ ਆਨੰਦ ਸਰਮੁਖੰਡ ਕੀ ਬਾਣੀ ਰੂ ਤਿੱਥੈ ਕੜਿਏ ਬਹੁਤ ਅਨੰਦ ਤਾਕੀਆਂ ਗੱਲਾਂ ਕਥੀਆਂ ਨਾ ਜਾਹੇ ਜੀ ਕੋ ਕਹਿ ਪਿਛੇ ਪਛਤਾਏ ਤਿੱਥੈ ਕੜਿਏ ਸੁਰਤ ਮਤ ਮਨ ਬੋਥ ਤਿੱਥੈ ਕੜਿਏ ਸੁਰਾਂ ਸਿਧਾਂ ਕੀ ਸੋਤ धर्मखंड की वाणी जो तितहै मोर ना हुई पूरी तितहै जो महा बल सू बिन मैं राम दया पार करूं तितहै सतो सीता महे माहे ताके रूप न कतने जाहिं ना हो मरे ना धागे जाहिं जिनके नाम से मन माही ਤਿਥੈ ਭਗਤ ਵਸੈ ਕੇ ਲੋ ਕਰੈ ਅਨੰਦ ਸੱਚਾ ਮਨ ਸੋਇ ਸਚ ਖੰਡ ਵਸੈ ਨਿਰੰਕਾਰ ਕਰ ਕਰ ਦੇਖੈ ਨਦਰ ਨਿਹਾਰ ਤਿਥੈ ਖੰਡ ਮੰਡਲ ਵਰ ਪੰਡ ਜੇ ਕੋ ਕਥੈ ਤਾਂਤ ਮਾਨ ਤਿਥੈ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੈ ਤਿਵਕਾਰ ਵੇਖੈ ਵਿਗਸੈ ਕਰ ਵਿਚਾਰ ਨਾ ਨਿਕਟ ਨਾ ਕਰ ਲੋ ਸਾਰੇ ਜਤ ਪਹਾੜ ਤਿਰ ਸੁਨਿਆ ਐਹਨ ਮਤ ਵੀਦ ਹਥਿਆਰੀ ਭੌਖਲਾ ਅਗਨ ਤਪਤਾਉ ਪਾਉ ਪੰਡਿਕ ਤਿਤ ਟਾਲੀੜੀਏ ਸ਼ਬਦ ਸੱਚੀ ਟਕਸਾਂ ਜਿਨਕੋ ਨਦਰ ਕਰਮ ਤਿਨ ਕਾਰੇ ਨਾਨਕ ਨਦਰ ਨਦਰ ਨਿਹਾਰ ਗੁਰੂ ਪਾਣੀ ਪਤਾ ਮਾਤਾ ਕਰਤਿ ਮਹਤ ਦੇਸ ਰਾਤ ਦੋਏ ਦਾਈ ਦਾ ਖੇ ਲੈ ਸਗਲ ਜਗਤ ਚੰਗਿਆ ਆ ਬੁਰਿਆ ਆ ਵਾਚੇ ਕਰਮ ਹਦੂਰ ਕਰੀਆ ਪੋ ਆਪਣੀ ਕੇ ਮੇੜ ਕੇ ਗੂਰ ਜਿਨਨੇ ਨਾਮ ਤੇ ਆਇਆ ਸਕਤੀ ਕਾਲੀ ਨਾਨਕ ਤੇ ਮੁਖ ਹੋ ਜਲੇ ਕਿਤੇ ਛੁਪੀ ਨਾਲੇ ਜਿਨੀ ਨਾਮ ਤੇ ਆਇਆ ਕੈ ਮਸਕਤ ਕਾਲੀ ਨਾਨਕ ਤੇ ਮੁਖ ਹੋ ਜਲੇ ਕਿਤੇ